ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਚੀਜ਼ਾਂ ਜਿੰਨੀਆਂ ਜ਼ਿਆਦਾ ਫੇਮਸ ਹੁੰਦੀਆਂ ਨੇ, ਉਸ ਤੋਂ ਕਿਤੇ ਜ਼ਿਆਦਾ ਉਹ ਟੇਸਟੀ ਹੁੰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਹੈਗਾ ਜੀ amritsari kulcha, ਜਿਹੜਾ ਕਿ ਸਭ ਨੂੰ ਬੜਾ ਹੀ ਪਸੰਦ ਹੁੰਦਾ। ਜਦੋਂ ਹੀ ਸਾਰੇ ਦਰਬਾਰ ਸਾਹਿਬ ਜਾਂਦੇ ਆ ਜਾਂ ਕਈ ਕੰਮਾਂ ਧੰਦਿਆਂ 'ਤੇ ਅੰਮ੍ਰਿਤਸਰ ਜਾਂਦੇ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਹੋਊਗਾ ਜਿਹੜਾ ਇਹ ਕੁਲਚਾ ਉੱਥੇ ਖਾ ਕੇ ਨਹੀਂ ਆਉਂਦਾ। ਪਰ ਅੱਜ ਆਪਾਂ ਇਹਨੂੰ ਘਰ ਦੇ ਵਿੱਚ ਤਿਆਰ ਕਰਾਂਗੇ ਬੜੇ ਹੀ ਆਸਾਨ ਤਰੀਕੇ ਨਾਲ, ਤੇ ਤੰਦੂਰ ਦੀ ਵੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਤੇ ਨਾ ਹੀ ਆਪਾਂ ਇਹਨੂੰ ਗੈਸ ਤੇ ਸੇਕਾਂਗੇ। ਇੰਨਾ ਜ਼ਿਆਦਾ ਟੇਸਟੀ ਬਣਾਵਾਂਗੇ, ਬਿਲਕੁਲ ਤੰਦੂਰੀ ਕੁਲਚੇ ਵਰਗਾ ਟੇਸਟ ਆਊਗਾ। ਆਲੂਆਂ ਨੂੰ ਤੁਸੀਂ ਇਸੇ ਤਰ੍ਹਾਂ ਹੀ ਉਬਾਲਣਾ ਜਿਵੇਂ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਸੀ, ਮਤਲਬ ਪਾਣੀ ਘੱਟ ਰੱਖਿਓ ਫਿਰ ਉਬਾਲਿਓ ਤਾਂ ਕਿ ਆਲੂਆਂ ਵਿੱਚ ਪਾਣੀ ਨਾ ਜਾਵੇ, ਕਿਉਂਕਿ ਜੇ ਆਲੂਆਂ ਅੰਦਰ ਪਾਣੀ ਭਰ ਗਿਆ, ਗਰਮੀ ਦਾ ਮੌਸਮ ਹੈ, ਤੇ ਕੁਲਚੇ ਬਿਲਕੁਲ ਵਧੀਆ ਨਹੀਂ ਬਣਨੇ। ਫਿਰ ਆਪਾਂ ਇਹਦੇ ਲਈ ਲਵਾਂਗੇ ਗਲਾਸ ਦਾ ਚੌਥਾ ਹਿੱਸਾ ਦੁੱਧ। ਇਹਨੂੰ ਤੁਸੀਂ ਕਿਸੇ ਵੀ ਖੁੱਲ੍ਹੇ ਜਿਹੇ ਭਾਂਡੇ ਵਿੱਚ ਪਾ ਲਿਓ। ਦੁੱਧ ਤੁਹਾਡਾ ਨਾਰਮਲ ਹੋਣਾ ਚਾਹੀਦਾ। ਅੱਧਾ ਕੱਪ ਲਿਆ ਆਪਾਂ ਦਹੀਂ ਦਾ, ਜਾਣੀ ਕਿ ਖਾਣਾ ਖਾਣ ਵਾਲੇ 4-5 ਸਪੂਨ ਦਹੀਂ ਲਿਓ ਤੇ ਜ਼ਿਆਦਾ ਖੱਟਾ ਨਾ ਹੋਵੇ। 4-5 ਸਪੂਨ ਹੀ ਲਏ ਆਪਾਂ ਦੇਸੀ ਘਿਓ ਦੇ। ਇੱਕ ਚਮਚ ਲਵਾਂਗੇ ਆਪਾਂ ਖੰਡ ਦਾ, ਚਾਹੇ ਤੁਸੀਂ ਪੀਸੀ ਹੋਈ ਖੰਡ ਲੈ ਲਿਓ ਜਾਂ ਫਿਰ ਬੂਰਾ ਖੰਡ ਲੈ ਲਿਓ, ਜ਼ਰੂਰਤ ਦੇ ਅਨੁਸਾਰ ਲੈ ਲਿਓ ਤੁਸੀਂ ਨਮਕ। ਟੀ ਸਪੂਨ ਅੱਧਾ ਲਿਓ ਤੁਸੀਂ ਬੇਕਿੰਗ ਸੋਡਾ ਤੇ ਉਸ ਤੋਂ ਵੀ ਅੱਧਾ ਲਿਓ ਤੁਸੀਂ ਬੇਕਿੰਗ ਪਾਊਡਰ। ਸਾਰੀਆਂ ਚੀਜ਼ਾਂ ਨੂੰ ਇਕੱਠਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਉਸ ਤੋਂ ਬਾਅਦ ਇਹਦੇ ਵਿੱਚ 1 ਕੱਪ ਪਾਇਆ ਆਪਾਂ ਮੈਦੇ ਦਾ ਤੇ 1 ਕੱਪ ਹੀ ਪਾਇਆ ਆਟੇ ਦਾ। ਕਿਸੇ ਵੀ ਕੌਲੀ ਵਗੈਰਾ ਨਾਲ ਤੁਸੀਂ ਇਹਨੂੰ ਮਿਣ ਸਕਦੇ ਹੋ। ਮੈਦਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਰੱਖਾਂਗੇ ਕਿਉਂਕਿ ਅੰਮ੍ਰਿਤਸਰੀ ਕੁਲਚਾ ਜਿਹੜਾ ਉਹ ਇਕੱਲੇ ਮੈਦੇ ਤੋਂ ਤਿਆਰ ਹੁੰਦਾ। ਆਟਾ ਆਪਣੀ ਮਰਜ਼ੀ ਦੇ ਅਨੁਸਾਰ ਤੁਸੀਂ ਪਾ ਸਕਦੇ ਹੋ, ਬਾਕੀ ਤੁਹਾਡਾ ਜਿਵੇਂ ਦਿਲ ਕਰੇ ਤੁਸੀਂ ਉਵੇਂ ਹੀ ਬਣਾ ਲਿਓ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰਕੇ ਹੌਲੀ ਹੌਲੀ ਗੁੰਨਣਾ ਸ਼ੁਰੂ ਕਰਾਂਗੇ। ਪਹਿਲਾਂ ਇਹਨੂੰ ਆਪਾਂ ਦੁੱਧ ਤੇ ਦਹੀਂ ਵਿੱਚ ਹੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜ਼ਰੂਰਤ ਦੇ ਅਨੁਸਾਰ ਆਪਾਂ 1-2 ਸਪੂਨ ਇਹਦੇ ਵਿੱਚ ਪਾਣੀ ਦੇ ਪਾਵਾਂਗੇ, ਪਰ ਜਿੰਨੀ ਕੁ ਜ਼ਰੂਰਤ ਹੋਵੇ ਓਨਾ ਹੀ ਪਾਇਓ। ਇੱਕ ਵਾਰੀ ਤੁਸੀਂ ਆਟੇ ਨੂੰ ਥੋੜ੍ਹਾ ਜਿਹਾ ਸਖਤ ਰੱਖਿਓ, ਕਿਉਂਕਿ 10-12 ਮਿੰਟ ਤੁਸੀਂ ਇਹਨੂੰ ਲਗਾਤਾਰ ਹੀ ਰਗੜ ਰਗੜ ਕੇ ਗੁੰਨਣਾ ਹੈਗਾ। ਕਈ ਵਾਰੀ ਇਹਨੂੰ ਪਟਕ ਪਟਕ ਕੇ ਵੀ ਤੁਸੀਂ ਮਾਰਨਾ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੱਗਦਾ ਜਾਊਗਾ, ਕਿਉਂਕਿ ਜਿੰਨਾ ਹੀ ਤੁਸੀਂ ਇਹਨੂੰ ਰਗੜੋਗੇ, ਹੱਥਾਂ ਨਾਲ ਮਲਦੇ ਜਾਓਗੇ, ਤਾਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਦੀ ਜ਼ਰੂਰਤ ਪਊਗੀ ਤੇ ਸੌਫਟ ਜਿਹਾ ਡੋ ਇਹਦਾ ਤਿਆਰ ਹੋ ਜਾਊਗਾ। ਆਲੂ ਵੀ ਦੇਖੋ ਆਪਣੇ ਉਬਲ ਕੇ ਤਿਆਰ ਹੈ, ਬਿਲਕੁਲ ਠੰਡੇ ਹੋ ਗਏ। ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਹੋਊਗਾ ਜਿਵੇਂ ਬਿਲਕੁਲ ਸੁੱਕੇ ਹੈ। ਆਪਾਂ ਇਸੇ ਤਰ੍ਹਾਂ ਹੀ ਆਲੂ ਤਿਆਰ ਕਰਨੇ ਆ। ਫਿਰ ਇੱਕ ਲੈ ਲਾਂਗੇ ਜੀ ਆਪਾਂ ਪੈਨ, ਇੱਕ ਚਮਚ ਲਵਾਂਗੇ ਜੀਰਾ, ਇੱਕ ਚਮਚ ਲਵਾਂਗੇ ਸਾਬਤ ਧਨੀਆ, 2-3 ਲਈਆਂ ਸੁੱਕੀਆਂ ਲਾਲ ਮਿਰਚਾਂ, ਥੋੜ੍ਹਾ ਜਿਹਾ ਲਵਾਂਗੇ ਅਨਾਰਦਾਨਾ। 1-2 ਮਿੰਟਾਂ ਲਈ ਹਲਕਾ ਜਿਹਾ ਰੋਸਟ ਕਰ ਲਾਂਗੇ। ਉਸ ਤੋਂ ਬਾਅਦ ਜਦੋਂ ਹੀ ਮਸਾਲਿਆਂ ਦੀ ਵਧੀਆ ਜਿਹੀ ਖੁਸ਼ਬੂ ਆਉਣ ਲੱਗੀ ਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ। ਫਿਰ ਆਪਾਂ ਇਹਨਾਂ ਨੂੰ ਕੀਤਾ 1 ਮਿੰਟ ਲਈ ਗ੍ਰਾਈਂਡ। ਦਰਦਰਾ ਜਿਹਾ ਆਪਾਂ ਪੀਸਣਾ ਸੀ, ਪਰ ਇਹ ਚੰਗੀ ਤਰ੍ਹਾਂ ਨਹੀਂ ਪੀਸੇ ਗਏ ਕਿਉਂਕਿ ਮਸਾਲੇ ਬਹੁਤ ਥੋੜ੍ਹੇ ਸੀ। ਜੇ ਮਸਾਲਾ ਜ਼ਿਆਦਾ ਹੋਵੇ ਤੁਸੀਂ ਤਾਂ ਜੱਗ 'ਚ ਪਾਇਓ, ਨਹੀਂ ਤਾਂ ਸਿੰਪਲੀ ਕੁੰਡੀ ਘੋਟੀ ਵਿੱਚ ਕੁੱਟ ਲਿਓ। ਤੇ ਆਪਾਂ ਵੀ ਦੇਸੀ ਤਰੀਕਾ ਵਰਤਿਆ, ਫਿਰ ਕੁੰਡਾ ਘੋਟਾ ਲੈ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਇੱਕ ਪਲੇਟ ਵਿੱਚ ਕੱਢ ਲਿਓ।
ਉਸ ਤੋਂ ਬਾਅਦ ਜੀ ਆਪਾਂ ਲਏ ਆਲੂ, ਜਿਹੜੇ ਚੰਗੀ ਤਰ੍ਹਾਂ ਠੰਡੇ ਹੋ ਚੁੱਕੇ ਸੀ, ਆਪਾਂ ਇਹਨਾਂ ਨੂੰ ਛਿੱਲ ਲਿਆ। ਫਿਰ ਇਹਨਾਂ ਨੂੰ ਆਪਾਂ ਗ੍ਰੇਟ ਕਰਾਂਗੇ। ਕੁਲਚਿਆਂ ਵਿੱਚ ਇੱਕ ਗੱਲ ਧਿਆਨ ਰੱਖਿਓ ਕਿ ਇਹਨੂੰ ਕਿਸੇ ਵੀ ਮੈਸ਼ਰ ਨਾਲ ਮੈਸ਼ ਨਹੀਂ ਕਰਨਾ, ਇਸੇ ਤਰੀਕੇ ਨਾਲ ਹੀ ਤੁਸੀਂ ਗ੍ਰੇਟ ਕਰਨਾ ਤਾਂ ਕਿ ਜਿਹੜੇ ਆਲੂਆਂ ਵਿੱਚ ਹੈ ਕੋਈ ਵੀ ਗੱਠ ਵਗੈਰਾ ਨਾ ਰਵੇ। ਫਿਰ ਬਿਲਕੁਲ ਬਰੀਕ ਕੱਟ ਲਿਓ ਪਿਆਜ਼, ਉੱਪਰ ਦੀ ਪਾ ਦਿਓ ਹਰੀਆਂ ਮਿਰਚਾਂ। ਇਹਨਾਂ ਚੀਜ਼ਾਂ ਨੂੰ ਮਿਕਸ ਕਰਦੇ ਜਾਇਓ, ਥੋੜ੍ਹਾ ਥੋੜ੍ਹਾ ਪਾਇਓ ਹਰਾ ਧਨੀਆ। ਕੋਈ ਵੀ ਚੀਜ਼ ਹੈ ਜਿਹੜੀ ਤੁਹਾਡੀ ਉਹ ਗਿੱਲੀ ਨਾ ਹੋਵੇ, ਮਤਲਬ ਧਨੀਆ ਵਗੈਰਾ ਤੁਹਾਡਾ ਸੁੱਕਾ ਹੋਣਾ ਚਾਹੀਦਾ। ਕਈ ਵਾਰੀ ਆਪਾਂ ਐਟ ਏ ਟਾਈਮ ਹੀ ਇਹਨੂੰ ਧੋ ਕੇ ਪਾ ਦਿੰਦੇ ਹਾਂ, ਉਸ ਤਰ੍ਹਾਂ ਨਹੀਂ ਕਰਨਾ। ਫਿਰ ਪਾਵਾਂਗੇ ਕਾਲੀ ਮਿਰਚ, ਚਾਟ ਮਸਾਲਾ ਤੇ ਇਹ ਮਸਾਲਿਆਂ ਦੇ 2-3 ਚਮਚ ਆਪਾਂ ਉੱਪਰ ਪਾ ਦਾਂਗੇ। ਥੋੜ੍ਹਾ ਜਿਹਾ ਮਸਾਲਾ ਆਪਾਂ ਬਚਾ ਕੇ ਰੱਖਾਂਗੇ ਕਿਉਂਕਿ ਉਹਨੂੰ ਆਪਾਂ ਅੱਗੇ ਵਰਤਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਗੱਲ ਦਾ ਧਿਆਨ ਰੱਖਿਓ, ਇੱਥੇ ਨਮਕ ਹਜੇ ਤੁਸੀਂ ਨਹੀਂ ਪਾਉਣਾ ਕਿਉਂਕਿ ਜਦੋਂ ਹੀ ਨਮਕ ਪਾਤਾ ਹੋ ਸਕਦਾ ਇਹ ਥੋੜ੍ਹਾ ਜਿਹਾ ਢਿੱਲਾ ਹੋ ਜੇ। ਹੁਣ ਆਪਾਂ ਇਹਦੇ ਲਈ ਖੱਟੀ ਮਿੱਠੀ ਮਜ਼ੇਦਾਰ ਜਿਹੀ ਸੌਸ ਤਿਆਰ ਕਰਾਂਗੇ। ਇਹਦੇ ਲਈ ਇਮਲੀ ਨੂੰ 5 ਮਿੰਟ ਗਰਮ ਪਾਣੀ ਵਿੱਚ ਉਬਾਲ ਲਿਓ ਤੇ ਉਹਦਾ ਥੋੜ੍ਹਾ ਜਿਹਾ ਰਸ ਲੈ ਲਿਓ। ਫਿਰ ਪਾਇਓ ਸਫੇਦ ਨਮਕ, ਲਾਲ ਮਿਰਚ, ਜੀਰਾ ਪਾਊਡਰ, ਚਾਟ ਮਸਾਲਾ, ਸਾਰੀਆਂ ਚੀਜ਼ਾਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਫਿਰ ਇੱਕ ਕੱਟ ਲਿਓ ਬਰੀਕ ਪਿਆਜ਼, ਇੱਕ ਕੱਟਿਓ ਹਰੀ ਮਿਰਚ, ਜਿੰਨਾ ਤੁਹਾਨੂੰ ਤਿੱਖਾ ਪਸੰਦ ਹੈ ਉਸ ਹਿਸਾਬ ਨਾਲ ਕੱਟ ਕੇ ਪਾ ਲਿਓ। ਇਹਨੂੰ ਮਿਕਸ ਕਰਕੇ ਉੱਪਰ ਦੀ ਪਾ ਦਿਓ ਹਰਾ ਧਨੀਆ। ਇੱਕ ਚੀਜ਼ ਮੇਰੇ ਤੋਂ ਮਿਸ ਹੋ ਗਈ ਸੀ, ਉਹ ਪਹਿਲਾਂ ਹੀ ਪਾ ਲਿਓ। 1.5 ਚਮਚਾ ਆਪਾਂ ਪਾਇਆ ਸ਼ੱਕਰ ਦਾ, ਕਿਉਂਕਿ ਸੌਸ ਹੈ ਜਿਹੜੀ ਖੱਟੀ ਮਿੱਠੀ ਬਣੇ। ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਪਾ ਦਾਂਗੇ ਉਬਲਿਆ ਹੋਇਆ ਆਲੂ, ਜਿਹਨੂੰ ਆਪਾਂ ਗ੍ਰੇਟ ਕਰ ਲਿਆ। ਤੁਸੀਂ ਚਾਹੋ ਤਾਂ ਇਹਨੂੰ ਮੈਸ਼ ਕਰਕੇ ਵੀ ਪਾ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਸਾਈਡ ਤੇ ਰੱਖ ਲਿਓ। ਮਜ਼ੇਦਾਰ ਚਟਨੀ ਕੁਲਚੇ ਨਾਲ ਖਾਣ ਲਈ ਤਿਆਰ ਹੈ। ਇੰਨੀ ਆਪਣੇ ਆਟੇ ਨੂੰ ਆਪਾਂ 20 ਮਿੰਟਾਂ ਲਈ ਰੈਸਟ ਤੇ ਰੱਖਿਆ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਲਗਾ ਲਿਆ ਘਿਓ। ਦੇਖੋ ਆਟਾ ਕਿੰਨਾ ਸੌਫਟ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਬੇਲਾਂਗੇ। ਬੇਲਣ ਲਈ ਕੀ ਕਰਨਾ, ਆਪਾਂ ਨੂੰ ਇਕੱਠੇ ਨਾਲ ਹੀ ਬੇਲ ਲੈਣਾ ਹੈਗਾ। ਥੋੜ੍ਹਾ ਜਿਹਾ ਮੈਦਾ ਪਾ ਕੇ ਤੇ ਉੱਪਰ ਦੀ ਆਪਾਂ ਇਹਨੂੰ ਬੇਲਣਾ ਸ਼ੁਰੂ ਕਰ ਦਿੱਤਾ ਤੇ ਇਹਨੂੰ ਜਿੰਨਾ ਲੰਬਾ ਤੁਹਾਡੇ ਤੋਂ ਹੋ ਸਕੇ ਓਨਾ ਹੀ ਤੁਸੀਂ ਬੇਲ ਲੈਣਾ। ਇਹ ਜਿਹੜਾ ਕੁਲਚਾ ਆਪਾਂ ਬਿਲਕੁਲ ਉਸੇ ਤਰੀਕੇ ਨਾਲ ਤਿਆਰ ਕਰ ਰਹੇ ਹਾਂ ਜਿਵੇਂ ਉਹ ਬਣਾਉਂਦੇ ਆ। ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਸਿੰਪਲ ਤਰੀਕਾ ਵੀ ਦੱਸੂੰਗੀ, ਉਹਦੇ ਨਾਲ ਤਿਆਰ ਕਰ ਲਿਓ। ਪੂਰੀ ਵੀਡੀਓ ਦੇਖਦੇ ਜਾਇਓ। ਜਦੋਂ ਹੀ ਤੁਸੀਂ ਇਹਨੂੰ ਬੇਲ ਲਿਆ, ਪਰ ਮੈਂ ਹਜੇ ਵੀ ਥੋੜ੍ਹਾ ਜਿਹਾ ਮੋਟਾ ਰਹਿ ਗਿਆ ਤੇ ਤੁਸੀਂ ਇਹਨੂੰ ਇਸ ਤੋਂ ਵੀ ਪਤਲਾ ਬੇਲਣਾ ਹੈਗਾ, ਕਿਉਂਕਿ ਮੇਰੇ ਕੋਲ ਥੋੜ੍ਹੀ ਜਿਹੀ ਜਗ੍ਹਾ ਘੱਟ ਸੀ, ਉਸ ਹਿਸਾਬ ਨਾਲ ਨਹੀਂ ਹੋਇਆ। ਤੇ ਆਪਾਂ ਇਹਦੇ ਉੱਪਰ ਦੇਸੀ ਘਿਓ ਲਗਾਉਂਦੇ ਗਏ ਤੇ ਇਹਨੂੰ ਫੋਲਡ ਕਰਦੇ ਗਏ। ਤੇ ਇਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਿਆ, ਫਿਰ ਇਹਦੇ ਵਿੱਚ ਲਗਾਉਣੇ ਤੁਸੀਂ ਕੱਟ। ਪੇੜਿਆਂ ਦੀ ਤਰ੍ਹਾਂ ਤੁਸੀਂ ਇਹਨੂੰ ਕੱਟ ਲੈਣਾ, ਚੰਗੀ ਤਰ੍ਹਾਂ ਦਬਾ ਕੇ ਕੱਟਿਓ ਤੇ ਇਹਦੇ ਪੇੜੇ ਤਿਆਰ ਕਰ ਲਿਓ ਕਿ ਆਮ ਰੋਟੀ ਜਿੰਨਾ ਪੇੜਾ ਨਾ ਹੋਵੇ, ਉਸ ਤੋਂ ਮੋਟਾ ਹੋਣਾ ਚਾਹੀਦਾ। 5 ਇਹਦੇ ਪੇੜੇ ਬਣ ਗਏ, ਜਾਣੀ ਕਿ ਆਪਣੇ 5 ਮਜ਼ੇਦਾਰ ਜਿਹੇ ਕੁਲਚੇ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਖੁੱਲੂਗਾ। ਜੇ ਤੁਸੀਂ ਮੋਟਾ ਕੱਟਿਆ ਤਾਂ ਇਸ ਤਰ੍ਹਾਂ ਖੁੱਲੂਗਾ, ਤੁਹਾਨੂੰ ਬਾਅਦ ਵਿੱਚ ਸੈੱਟ ਕਰਨਾ ਪਊਗਾ, ਬਸ ਇਹੀ ਗੱਲ ਹੈ। ਜੇ ਤੁਸੀਂ ਪਤਲਾ ਬਣਾ ਲਿਆ ਤਾਂ ਉਸੇ ਤਰ੍ਹਾਂ ਹੀ ਤਿਆਰ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ ਮਿਕਸ ਕਰਤਾ ਨਮਕ ਤੇ ਤਿੱਖੀ ਮਿਰਚ। ਮਸਾਲਾ ਥੋੜ੍ਹਾ ਜਿਹਾ ਤਿੱਖਾ ਰੱਖਿਓ ਕਿਉਂਕਿ ਇਹਦੇ ਵਿੱਚ ਆਟਾ ਜ਼ਿਆਦਾ ਹੋਊਗਾ, ਫਿਰ ਕੁਲਚੇ ਦਾ ਸਵਾਦ ਨਹੀਂ ਆਉਣਾ ਜੇ ਫਿੱਕਾ ਰਹਿ ਗਿਆ।
ਬਚੇ ਮਸਾਲੇ ਵਿੱਚ ਆਪਾਂ ਮਿਕਸ ਕਰ ਦਾਂਗੇ ਮੇਥੀ ਤੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਾਂਗੇ, ਕਿਉਂਕਿ ਹੁਣ ਇਹਦੀ ਆਪਾਂ ਨੂੰ ਜ਼ਰੂਰਤ ਪਊਗੀ। ਪੇੜਾ ਆਪਣਾ ਬਣ ਕੇ ਤਿਆਰ ਹੈ ਤੇ ਇੱਕ ਆਪਾਂ ਇਹਦੇ ਵਿੱਚ ਚਾਟ ਮਸਾਲਾ ਵੀ ਮਿਕਸ ਕੀਤਾ, ਮੈਂ ਦੱਸਣਾ ਭੁੱਲ ਗਈ ਸੀ। ਹਲਕਾ ਜਿਹਾ ਇਹਨੂੰ ਆਪਾਂ ਬੇਲ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਭਰਾਂਗੇ ਸਟਫਿੰਗ ਜਿਹੜੀ ਆਪਾਂ ਤਿਆਰ ਕਰ ਲਈ ਸੀ। ਚੰਗੀ ਤਰ੍ਹਾਂ ਦੇਸੀ ਘਿਓ ਲਗਾਉਣ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਹਿਲਾਂ ਹੀ ਦੇਸੀ ਘਿਓ ਹੈ ਜਿਹੜਾ ਪੂਰਾ ਲਗਾਤਾ। ਮੇਥੀ ਮਸਾਲੇ ਵਿੱਚ ਇਹਨੂੰ ਆਪਾਂ ਕੋਟ ਕਰ ਲਾਂਗੇ। ਇੱਕ ਸਾਈਡ ਤੇ ਤੁਸੀਂ ਇਹਨੂੰ ਲਗਾਉਣਾ ਗਾ, ਫਿਰ ਵੇਲਣਾ ਸ਼ੁਰੂ ਕਰ ਦਿਓ। ਆਟਾ ਤੁਹਾਡਾ ਸੌਫਟ ਹੋਵੇ ਤਾਂ ਇਹ ਜਲਦੀ ਜਲਦੀ ਵੇਲਿਆ ਜਾਊਗਾ। ਜਦ ਤੁਸੀਂ ਇਸ ਤਰੀਕੇ ਨਾਲ ਕੁਲਚਾ ਬਣਾਇਆ ਤਾਂ ਕਿਤੋਂ ਕਿਤੋਂ ਆਲੂ ਦਿਖਣਗੇ, ਕਿਉਂਕਿ ਇਹ ਲੱਛੇ ਪਰੌਂਠੇ ਵਾਂਗੂ ਬਣਦਾ ਤੇ ਇਹਦੇ ਵਿੱਚੋਂ ਆਲੂ ਦਿਖਦੇ ਹੀ ਦਿਖਦੇ ਆ। ਜੇ ਤੁਸੀਂ ਸਿੰਪਲ ਬਣਾਉਣਾ, ਇਹ ਤਰੀਕਾ ਨਹੀਂ ਵਰਤਣਾ, ਤਾਂ ਬਸ ਤੁਸੀਂ ਸਿੰਪਲ ਪੇੜਾ ਕਰ ਲਿਓ, ਵਿੱਚ ਆਲੂ ਪਰੌਂਠੇ ਦੀ ਤਰ੍ਹਾਂ ਭਰ ਕੇ ਉਹਨੂੰ ਤਿਆਰ ਕਰਿਓ, ਉਹ ਵੀ ਬਹੁਤ ਮਜ਼ੇਦਾਰ ਬਣਦਾ। ਜਦੋਂ ਹੀ ਇਹ ਕੁਲਚਾ ਬਣ ਗਿਆ ਤਾਂ ਤਵੇ ਉੱਪਰ ਪਾਣੀ ਲਗਾਇਓ ਤੇ ਇਸ ਕੁਲਚੇ ਦੀ ਇੱਕ ਸਾਈਡ ਤੇ ਖੂਬ ਸਾਰਾ ਪਾਣੀ ਲਗਾ ਕੇ ਤਵੇ ਤੇ ਪਾ ਦਿਓ ਤੇ ਇਹਨੂੰ ਢੱਕ ਦਿਓ 2-3 ਮਿੰਟਾਂ ਲਈ। ਉਸ ਤੋਂ ਬਾਅਦ ਤੁਸੀਂ ਇੱਕ ਪੈਨ ਖਾਲੀ ਕੋਈ ਵੀ ਚੰਗੀ ਤਰ੍ਹਾਂ ਗਰਮ ਕਰ ਲਿਓ ਤੇ ਇਹਨੂੰ ਤਵੇ ਨੂੰ ਇਹਦੇ ਉੱਪਰ ਉਲਟਾ ਕਰ ਲਿਓ। ਜਦੋਂ ਹੀ ਤੁਸੀਂ ਤਵੇ ਉੱਪਰ ਕੁਲਚਾ ਪਾਓਗੇ, ਗੈਸ ਫੁੱਲ ਨਾ ਕਰਿਓ, ਕਿਉਂਕਿ ਇਹ ਥੋੜਾ ਜਿਹਾ ਮੋਟਾ ਹੁੰਦਾ ਆਮ ਰੋਟੀ ਨਾਲੋਂ। ਇਹਨੂੰ ਪੱਕਣ ਤੇ 3 ਤੋਂ 4 ਮਿੰਟ ਆਰਾਮ ਨਾਲ ਨੀਚੋਂ ਲੱਗਦੇ ਆ, ਇਸ ਲਈ ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਉਸ ਤੋਂ ਬਾਅਦ ਆਪਾਂ ਦੂਸਰਾ ਕੁਲਚਾ ਵੀ ਪਾਤਾ। ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦੇ, ਇਹ ਬੜੇ ਹੀ ਵਧੀਆ ਲੱਗਦੇ ਆ। ਜਦੋਂ ਹੀ ਨੀਚੋਂ ਪੱਕ ਜੂਗਾ, ਇਹਨੇ ਤਵੇ ਨੂੰ ਆਪਣੇ ਆਪ ਹੀ ਛੱਡ ਦੇਣਾ। ਇਸ ਤਰ੍ਹਾਂ ਦਾ ਪਿੱਛੋਂ ਦੇਖੋ ਤਿਆਰ ਹੋਊਗਾ, ਬਿਲਕੁਲ ਤੰਦੂਰ ਵਾਂਗੂ। ਤੇ ਉਸ ਤੋਂ ਬਾਅਦ ਪੈਨ ਦੇ ਉੱਪਰ ਤੁਸੀਂ ਉਲਟਾ ਇਹਨੂੰ ਕਰ ਦਿਓ ਤੇ ਜਿਹੜੀ ਸਾਈਡ ਵਿੱਚ ਇਹਦੀ ਕਮੀ ਰਹਿ ਗਈ ਪੱਕਣ ਵਿੱਚ, ਉਹ ਵੀ ਨਾਲ ਨਾਲ ਸੇਕਿਆ ਜਾਊਗਾ। ਪਰ ਤੁਹਾਡਾ ਜਿਹੜਾ ਪੈਨ ਹੈ ਥੱਲੋਂ, ਉਹ ਵੀ ਫੁੱਲ ਗਰਮ ਹੋਵੇ। ਜਿਹੜਾ ਪਿਛਲਾ ਹਿੱਸਾ ਥੋੜਾ ਬਹੁਤ ਕੱਚਾ ਰਹੂਗਾ, ਉਹਨੂੰ ਤੁਸੀਂ ਪਲਟ ਕੇ ਪਕਾ ਲਿਓ। ਡਾਇਰੈਕਟ ਗੈਸ ਤੇ ਪਕਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਪਕਾਉਂਦੇ ਜਾਇਓ। ਜਦੋਂ ਹੀ ਤੁਸੀਂ ਇਹਨੂੰ ਇਸ ਤਰ੍ਹਾਂ ਪਕਾਇਆ, ਪੈਨ ਦੇ ਵਿੱਚ ਰੱਖ ਕੇ ਗੈਸ ਦੀ ਫਲੇਮ ਫੁੱਲ ਕਰ ਦਿਓ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹਾ ਕੁਲਚਾ ਤੁਹਾਡਾ ਹੈਗਾ ਬਣ ਕੇ ਤਿਆਰ ਹੋਊਗਾ ਤੇ ਜਿਹੜਾ ਇਹਨੂੰ ਖਾਊਗਾ ਦੱਸ ਵੀ ਨਹੀਂ ਸਕਦਾ ਕਿ ਤੁਸੀਂ ਇਹਨੂੰ ਗੈਸ ਤੇ ਤਿਆਰ ਕੀਤਾ, ਕਿਉਂਕਿ ਇਹ ਬਿਲਕੁਲ ਤੰਦੂਰੀ ਕੁਲਚੇ ਵਾਲੀ ਫੀਲਿੰਗ ਦਊਗਾ। ਮਜ਼ੇਦਾਰ ਜਿਹੀ ਅੰਮ੍ਰਿਤਸਰੀ ਕੁਲਚੇ ਦੀ ਰੈਸਿਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਤੁਸੀਂ ਵੀ ਜਲਦੀ ਜਲਦੀ ਇਸ ਤਰ੍ਹਾਂ ਮਜ਼ੇਦਾਰ ਜਿਹਾ ਅੰਮ੍ਰਿਤਸਰੀ ਕੁਲਚਾ ਘਰ ਦੇ ਵਿੱਚ ਬਣਾ ਕੇ ਖਾਓ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਕਮੈਂਟ ਜ਼ਰੂਰ ਕਰਿਓ ਤੇ ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।